ਤਾਂ ਜਾਣਕਾਰੀ ਆਈ ਹੈ ਜੀ ਬੱਸਾਂ ਦੇ ਮੁਫਤ ਸਫ਼ਰ ਨੂੰ ਲੈ ਕੇ। ਜਿਹੜੀ ਪਹਿਲਾਂ ਵਾਲੀ ਸਰਕਾਰ ਜਾਂਦੀ ਜਾਂਦੀ ਇਹ ਸਹੂਲਤ ਲਾਗੂ ਕਰਕੇ ਗਈ ਸੀ, ਪੰਜਾਬ ਦੀਆਂ ਮਹਿਲਾਵਾਂ ਦਾ ਬੱਸ ਸਫ਼ਰ ਜਿਹੜਾ ਫ੍ਰੀ ਕੀਤਾ ਹੋਇਆ, ਜਿਹਦੇ ਚੱਲਦੇ ਕਈ ਵਾਰ ਕਿੰਨੀਆਂ ਘਟਨਾਵਾਂ ਹੋਈਆਂ ਨੇ। ਬੁੜੀਆਂ ਨੂੰ ਲਾਲਚ ਹੁੰਦਾ ਵੀ ਕਿਰਾਇਆ ਨਹੀਂ ਲੱਗਦਾ, ਟਿਕਟ ਨਹੀਂ ਲੱਗਦੀ, ਟਾਇਰਾਂ ਥੱਲੇ ਆ ਗਈਆਂ। ਜਾਂ ਆਪਾਂ ਆਮ ਦੇਖਦੇ ਹਾਂ ਕੰਡਕਟਰਾਂ ਨਾਲ ਬੁੜੀਆਂ ਜਿਹੜੀਆਂ ਲੜ ਰਹੀਆਂ ਹੁੰਦੀਆਂ ਨੇ, ਆਧਾਰ ਕਾਰਡ ਕਈ ਵਾਰ ਘਰੇ ਭੁੱਲ ਜਾਂਦੀਆਂ ਨੇ ਤੇ ਫਿਰ ਕੰਡਕਟਰ ਨਾਲ ਜੱਦੋ-ਜਹਿਦ ਕਰਦੀਆਂ ਨੇ ਕਿ ਸਾਡਾ ਤਾਂ ਆਧਾਰ ਕਾਰਡ ਬਣਿਆ ਹੋਇਆ। ਕੰਡਕਟਰ ਹੁਣ ਜਿਹੜਾ ਡਿਊਟੀ ਕਰਦਾ ਉਹਦਾ ਆਧਾਰ ਕਾਰਡ ਦੇਖ ਕੇ ਹੀ ਬੱਸ ਫ੍ਰੀ ਸਫ਼ਰ ਦੀ ਸਹੂਲਤ ਹੈ ਜਿਹੜੀ ਉਹ ਮੰਨੂਗਾ। ਤਾਂ ਇਹ ਗੱਲ ਅਲੱਗ ਰਹਿ ਗਈ। ਤਾਂ ਹੋਇਆ ਕੀ ਹੈ, ਪੀ ਆਰ ਟੀ ਸੀ ਨੂੰ ਜਿਹੜਾ ਧੋਖਾ ਦੇ ਰਹੀਆਂ ਸੀ ਔਰਤਾਂ, ਔਰਤਾਂ ਕਿਹੜੀਆਂ? ਬਾਹਰਲੇ ਸੂਬਿਆਂ ਦੀਆਂ ਔਰਤਾਂ, ਬਾਹਰਲੇ ਸੂਬਿਆਂ ਦੀਆਂ ਸੀ, ਆਧਾਰ ਕਾਰਡ ਬਣਿਆ ਹੋਇਆ ਸੀ ਪੰਜਾਬ ਦਾ। ਜਿਹੜਾ ਬੱਸ ਕੰਡਕਟਰ ਹੁੰਦਾ ਉਹਦੇ ਕੋਲੇ ਕੋਈ ਅਜਿਹਾ ਅਜਿਹਾ ਯੰਤਰ ਜਿਹੜਾ ਨਹੀਂ ਹੁੰਦਾ ਕਿ ਉਹ ਆਧਾਰ ਕਾਰਡ ਦੀ ਪਰਖ ਕਰ ਸਕੇ ਵੀ ਇਹ ਅਸਲੀ ਹੈ ਜਾਂ ਨਕਲੀ ਹੈ। ਪਰ ਕਈ ਕੰਡਕਟਰਾਂ ਦੇ ਧਿਆਨ 'ਚ ਆ ਗਿਆ। ਕਿਵੇਂ ਆ ਗਿਆ? ਆਧਾਰ ਕਾਰਡ ਇੱਕੋ ਨੰਬਰ ਦਾ, ਆਧਾਰ ਕਾਰਡ 'ਤੇ ਜਿਹੜਾ ਨੰਬਰ ਹੁੰਦਾ ਉਹ ਸੇਮ ਸੀਗਾ ਕਈ ਔਰਤਾਂ ਦਾ, ਤਾਂ ਇੱਕੋ ਨੰਬਰ 'ਤੇ ਆਧਾਰ ਕਾਰਡ ਕਢਵਾ ਰੱਖੇ ਸੀਗੇ ਫਰਜ਼ੀ ਬਾਹਰਲੇ ਸੂਬਿਆਂ ਦੀਆਂ ਔਰਤਾਂ ਨੇ, ਜੋ ਪੰਜਾਬ ਦੀਆਂ ਬੱਸਾਂ ਦੇ ਵਿੱਚ ਮੁਫਤ ਬੱਸ ਸਫ਼ਰ ਸਹੂਲਤ ਦਾ ਲਾਭ ਲੈ ਰਹੀਆਂ ਸੀ। ਹੈ ਕੇਵਲ ਇਹ ਪੰਜਾਬ ਦੀਆਂ ਔਰਤਾਂ ਲਈ ਸੀਗਾ। ਤਾਂ ਉਹਨਾਂ ਨੇ ਗੱਲ ਆਪਣੇ ਸੀਨੀਅਰ ਤੱਕ ਪਹੁੰਚਾਤੀ, ਤਾਂ ਸੀਨੀਅਰਾਂ ਨੇ ਅੱਗੇ ਸਰਕਾਰ ਤੱਕ ਪਹੁੰਚਾਤੀ। ਤਾਂ ਹੁਣ ਫੈਸਲਾ ਕੀ ਕੀਤਾ ਹੈ? ਤਾਂ ਇਹਨਾਂ ਨੇ ਆਰ ਐਫ ਆਈ ਡੀ ਬਣਾਉਣ ਦਾ। ਇਹ ਹੈ ਕੀ ਹੈ? ਇਹਦਾ ਪੂਰਾ ਨਾਮ ਰੇਡੀਓ ਫਰੀਕੁਐਂਸੀ ਆਈਡੈਂਟੀਫਿਕੇਸ਼ਨ ਹੈ। ਕਹਿਣ ਤੋਂ ਭਾਵ ਇੱਕ ਅਜਿਹਾ ਯੰਤਰ ਜੋ ਆਪਣੇ ਆਧਾਰ ਕਾਰਡ 'ਤੇ ਸਕੈਨਰ ਲੱਗਿਆ ਹੁੰਦਾ, ਉਹਨੂੰ ਸਕੈਨ ਕਰਿਆ ਕਰੂ ਤੇ ਸਾਰੀ ਡਿਟੇਲ ਜਿਹੜਾ ਉਹ ਆਧਾਰ ਕਾਰਡ ਹੈ ਉਹਦੀ ਸਕਰੀਨ 'ਤੇ ਆ ਜਾਇਆ ਕਰੂ। ਪਤਾ ਲੱਗ ਜਾਇਆ ਕਰੂਗੀ ਵੀ ਇਹ ਔਰਤ ਕਿੱਥੋਂ ਦੀ ਰਹਿਣ ਵਾਲੀ ਹੈ, ਕੀ ਇਹਦਾ ਨਾਂ, ਕੀ ਇਹਦੀ ਡੇਟ ਆਫ ਬਰਥ ਹੈ, ਸਾਰੀ ਡਿਟੇਲ ਉਸ ਯੰਤਰ ਦੇ ਵਿੱਚ ਹੈ ਜਿਹੜੀ ਆ ਜਾਇਆ ਕਰੂ। ਤਾਂ ਇਸ ਸਹੂਲਤ ਦਾ ਲਾਭ ਲਗਭਗ ਜਿਹੜੀਆਂ ਔਰਤਾਂ ਨੇ ਪੰਜਾਬ ਦੀਆਂ ਉਹ ਇੱਕ ਕਰੋੜ ਚਾਲੀ ਲੱਖ ਦੇ ਲਗਭਗ ਹੈ ਇਹ ਸਹੂਲਤ ਜਿਹੜੀ ਲੈ ਰਹੀਆਂ ਨੇ। ਤਾਂ ਵਿੱਚ ਕਈ ਜਾਅਲੀ ਔਰਤਾਂ ਬਣ ਗਈਆਂ, ਨਕਲੀ ਆਧਾਰ ਕਾਰਡ ਬਣਾ ਕੇ ਉਹ ਪੀ ਆਰ ਟੀ ਸੀ ਨੂੰ ਜਿਹੜਾ ਚੂਨਾ ਲੱਗ ਗਿਆ। ਤਾਂ ਇਹ ਇੱਕ ਮਾਮਲਾ ਹੁਣ ਸਾਹਮਣੇ ਆਇਆ ਹੈ, ਛੇਤੀ ਫੜੀਆਂ ਜਾਣਗੀਆਂ। ਅਸਲ ਤਾਂ ਹੁਣ ਨਿਊਜ਼ ਆ ਗਈ ਤਾਂ ਉਹਨਾਂ ਨੇ ਆਧਾਰ ਕਾਰਡ ਆ ਜਿਹੜੇ ਸਿੱਟ ਦੇਣੇ ਆ। ਸਹੂਲਤ ਕੇਵਲ ਇਹ ਪੰਜਾਬ ਦੀਆਂ ਮਹਿਲਾਵਾਂ ਵਾਸਤੇ ਹੈ। ਇਹਦਾ ਵਿਰੋਧ ਹੀ ਹੋਇਆ ਸੀਗਾ ਕਿਉਂਕਿ ਸਹੂਲਤ ਦਾ ਜਿਹੜਾ ਇਹਦਾ ਨੁਕਸਾਨ ਹੀ ਹੈ, ਫਾਇਦਾ ਨਹੀਂ ਹੈਗਾ। ਹਰੇਕ ਬੁੜੀ ਤੜਕੇ ਬੱਸ ਚੜ੍ਹ ਜਾਂਦੀ ਹੈ, ਜਿਵੇਂ ਆਪਾਂ ਕਮੈਂਟਾਂ ਦੇ ਵਿੱਚ ਪੜ੍ਹਦੇ ਹੁੰਦੇ ਹਾਂ। ਤੇ ਸਰਕਾਰ ਪਹਿਲਾਂ ਵਾਲੀ ਜਾਂਦੀ ਜਾਂਦੀ ਲਾਗੂ ਕਰ ਗਈ ਤੇ ਹੁਣ ਵਾਲੀ ਸਰਕਾਰ ਇਹਨੂੰ ਬੰਦ ਨਹੀਂ ਕਰ ਸਕਦੀ ਕਿਉਂਕਿ ਆਪਣੇ ਵੋਟ ਰਾਜ ਹੈ, ਇੱਥੇ ਐਂ ਚੱਲਦਾ ਤੇ ਐਂ ਚੱਲੀ ਜਾਊਗਾ। ਘਾਟਾ ਪੈਂਦਾ ਪਈ ਜਾਣ ਦਿਓ। ਕੋਈ ਵੀ ਸਰਕਾਰ ਹੈ ਜਿਹੜੀ ਸਹੂਲਤ ਦੇਊਗੀ ਤਾਂ ਉਹਦਾ ਆਰਥਿਕ ਪੱਖ ਮਜ਼ਬੂਤ ਹੋਣਾ ਚਾਹੀਦਾ, ਤਾਂ ਉਹ ਮੁਫਤ ਦੀ ਸਹੂਲਤ ਦੇ ਸਕਦੀ ਹੈ। ਜਿਹੜੀ ਸਟੇਟ 'ਤੇ ਕਰਜ਼ਾ ਹੈ, ਸਟੇਟ ਤਾਂ ਕਰਜ਼ਈ ਹੋ ਰਹੀ ਹੈ, ਲੋਕ ਦਿਨੋਂ ਦਿਨ ਕਰਜ਼ਈ ਹੋਈ ਜਾਂਦੇ ਨੇ ਐਵਰੇਜ ਦੇ ਹਿਸਾਬ ਨਾਲ।
ਤੇ ਉਹ ਮੁਫਤ ਸਹੂਲਤ ਕੋਈ ਵੀ ਨਹੀਂ ਦੇ ਸਕਦੀ, ਚਾਹੇ ਹਜ਼ਾਰ ਰੁਪਏ ਮਹੀਨਾ ਹੈ, ਚਾਹੇ ਬਿਜਲੀ ਫ੍ਰੀ ਹੈ, ਚਾਹੇ ਕਿਰਾਇਆ ਮੁਫਤ ਹੈ, ਕੋਈ ਮੁਫਤ ਸਹੂਲਤ ਨਹੀਂ ਦੇ ਸਕਦੀ। ਜੇ ਆਰਥਿਕ ਪੱਖ ਮਜ਼ਬੂਤ ਹੈ, ਕਰਜ਼ਾ ਸਟੇਟ ਤੇ ਹੈ ਨਹੀਂ, ਆਰਥਿਕ ਪੱਖੋਂ ਖੁਸ਼ਹਾਲ ਹੈ, ਤਾਂ ਜਿੰਨੀਆਂ ਮਰਜ਼ੀ ਮੁਫਤ ਸਹੂਲਤਾਂ ਸਰਕਾਰ ਆਪਦੇ ਬੰਨੀਓਂ ਦੇ ਦੇ। ਪਰ ਇੱਥੇ ਤਾਂ ਤਾਣੀ ਉਲਝੀ ਹੋਈ ਹੈ, ਬਸ ਵੋਟਾਂ ਖਿੱਚਣੀਆਂ ਨੇ, ਨਵੇਂ ਨਵੇਂ ਪੈਂਤੜੇ ਆਉਂਦੇ। ਤਾਂ ਇਹ ਖਬਰ ਆਈ ਹੈ ਬੱਸ ਦੇ ਵਿੱਚ ਸਫ਼ਰ ਕਰਨ ਵਾਲੀਆਂ ਔਰਤਾਂ ਲਈ। ਆਹ ਸਕਰੀਨਸ਼ਾਟ ਦੇਖ ਲਿਓ, ਆਨਲਾਈਨ ਨਿਊਜ਼ ਜਿਹੜੀ ਆ ਚੁੱਕੀ ਹੈ। ਜਲਦੀ ਹੁਣ ਇਹ ਜਾਅਲੀ ਆਧਾਰ ਕਾਰਡ ਵਾਲੀਆਂ ਬੀਬੀਆਂ ਨੇ ਜਿਹੜੀਆਂ, ਉਹ ਫੜੀਆਂ ਜਾਣਗੀਆਂ।